ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਵਿਸ਼ਾ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੋਸਤੋ, ਛੋਟੀ ਜਿਹੀ ਵੀਡੀਓ, ਬਹੁਤ ਵਧੀਆ ਗੱਲ ਕਹਿਣ ਜਾ ਰਹੇ ਹਾਂ। ਜ਼ਿੰਦਗੀ ਦੇ ਵਿੱਚ ਇਹ ਤਿੰਨ ਚਾਰ ਗੱਲਾਂ ਪੱਕੀਆਂ ਫਿੱਟ ਕਰ ਲਓ ਆਪਣੀ ਲਾਈਫ ਦੇ ਵਿੱਚ, ਹਨਾ। ਹਰ ਇੱਕ ਨੂੰ ਕਹੂੰਗਾ, ਜਿਹੜਾ ਵੀ ਮੇਰਾ ਵੀਰ ਭੈਣ ਹਨਾ, ਜੋ ਵੀ ਵੀਡੀਓ ਦੇਖ ਰਹੇ ਨੇ ਹਨਾ, ਇਹ ਤਿੰਨ ਚੀਜ਼ਾਂ ਨੂੰ ਪੱਕੀ ਤਰ੍ਹਾਂ ਫਿੱਟ ਕਰ ਲਓ, ਬਹੁਤ ਕੰਮ ਆਉਣਗੀਆਂ ਤੁਹਾਡੀ ਜ਼ਿੰਦਗੀ 'ਚ ਅੱਗੇ। ਨੰਬਰ 1 ਤੇ, ਕਿਸੇ ਦੀ ਹੈਲਪ ਕਰਨਾ ਚਾਹੁੰਦੇ ਹੋ ਦੋਸਤੋ, ਮੰਨ ਲਓ ਕੋਈ ਬੰਦਾ, ਕਿਸੇ ਦੀ ਕੋਈ ਪ੍ਰੋਬਲਮ ਚੱਲ ਰਹੀ ਹੈ ਹਨਾ, ਜੇ ਤੁਸੀਂ ਉਹਦੀ ਹੈਲਪ ਕਰਨਾ ਚਾਹੁੰਦੇ ਹੋ, ਹੈਲਪ ਕਰੋ, ਬਟ ਉਹਦੀ ਜੋ ਪ੍ਰੋਬਲਮ ਆ ਉਹਦੇ ਵਿੱਚ ਇਨਵੋਲਵ ਨਾ ਹੋਵੋ। ਜੇ ਤੁਸੀਂ ਉਹਦੀ ਪ੍ਰੋਬਲਮ ਦੇ ਵਿੱਚ ਇਨਵੋਲਵ ਹੋ ਗਏ ਤਾਂ ਉਹਦੀ ਪ੍ਰੋਬਲਮ ਤੁਹਾਡੀ ਪ੍ਰੋਬਲਮ ਬਣ ਸਕਦੀ ਹੈ, ਠੀਕ ਹੈ ਜੀ। ਤੇ ਉਹਦੇ ਨਾਲ ਤੁਹਾਡਾ ਸਮਾਂ, ਤੁਹਾਡਾ ਟਾਈਮ ਵੇਸਟ ਹੋਏਗਾ, ਠੀਕ ਹੈ ਜੀ। ਹੈਲਪ ਜ਼ਰੂਰ ਕਰੋ, ਇਹ ਨਹੀਂ ਕਹਿੰਦੇ ਵੀ ਹੈਲਪ ਨਹੀਂ ਕਰਨੀ, ਬਟ ਉਹਦੀ ਪ੍ਰੋਬਲਮ ਦੇ ਵਿੱਚ ਇਨਵੋਲਵ ਨਾ ਹੋਵੋ, ਦਖਲਅੰਦਾਜ਼ੀ ਨਾ ਦਿਓ ਕਿਸੇ ਵੀ ਤਰ੍ਹਾਂ ਦੀ, ਠੀਕ ਹੈ ਜੀ। ਹੈਲਪ ਕਰ ਸਕਦੇ ਹੋ, ਠੀਕ ਹੈ ਜੀ। ਇਹ ਚੀਜ਼ ਆਪਣੀ ਲਾਈਫ 'ਚ ਪੱਕੀ ਤਰ੍ਹਾਂ ਫਿੱਟ ਕਰ ਲਓ, ਠੀਕ ਹੈ ਜੀ। ਨੰਬਰ 2 ਤੇ, ਹਰੇਕ ਬੰਦੇ ਦੀ ਲਾਈਫ ਦੀਆਂ ਆਪਣੀਆਂ ਪ੍ਰਾਈਵੇਟ ਗੱਲਾਂ ਹੁੰਦੀਆਂ ਨੇ, ਕੋਈ ਚੀਜ਼ਾਂ ਹੁੰਦੀਆਂ ਨੇ, ਹਨਾ। ਕਿਹੜੀਆਂ ਕਿਹੜੀਆਂ ਚੀਜ਼ਾਂ ਦੂਸਰੇ ਲੋਕਾਂ ਨਾਲ ਨਾ ਸ਼ੇਅਰ ਕਰਿਆ ਕਰੋ, ਖਾਸ ਉਹ ਦੱਸਣ ਲੱਗਿਆ ਵਾਂ ਵੀ ਤੁਹਾਡੀ ਲਾਈਫ 'ਚ ਜਿਹੜੀਆਂ ਚੀਜ਼ਾਂ ਹੁੰਦੀਆਂ ਕਿਸੇ ਨਾਲ ਸ਼ੇਅਰ ਨਹੀਂ ਕਰਨੀਆਂ ਚਾਹੀਦੀਆਂ। ਨੰਬਰ 1 ਤੇ ਤੁਹਾਡੀ ਇਨਕਮ ਕੀ ਆ, ਕਿੰਨੀ ਇਨਕਮ ਆ, ਤੁਸੀਂ ਕਿੰਨਾ ਕਮਾਉਂਦੇ ਹੋ, ਚਾਹੇ ਮੰਥਲੀ ਕਮਾਉਂਦੇ, ਚਾਹੇ ਸਾਲ ਦਾ ਇਕੱਠਾ ਕਮਾਉਂਦੇ ਹੋ, ਜੋ ਵੀ ਆ ਨਾ, ਉਹ ਕਦੇ ਕਿਸੇ ਨਾਲ ਸ਼ੇਅਰ ਨਾ ਕਰੋ। ਤੇ ਜ਼ਿੰਦਗੀ ਦੀ ਇੱਕ ਹੋਰ ਗੱਲ, ਜੋ ਤੁਸੀਂ ਡਿਸੀਜਨ ਲੈਣੇ ਹੁੰਦੇ ਆ, ਜੋ ਫੈਸਲੇ ਲੈਣੇ ਹੁੰਦੇ ਆ, ਜੋ ਤੁਸੀਂ ਇਨ ਫਿਊਚਰ ਪਲਾਨ ਦੇ ਵਿੱਚ ਕਰਨਾ ਹੁੰਦਾ, ਇਹ ਵੀ ਕਦੇ ਕਿਸੇ ਨਾਲ ਸ਼ੇਅਰ ਨਾ ਕਰਿਆ ਕਰੋ, ਕਿਉਂਕਿ ਲੋਕ ਰਾਹ ਦਾ ਰੋੜਾ ਬਣ ਜਾਂਦੇ ਆ ਨਾ ਤੁਹਾਡੀ ਸਕਸੈਸ ਦੇ ਵਿੱਚ। ਤੁਹਾਡਾ ਜੋ ਵੀ ਟਾਰਗੇਟ ਹੁੰਦਾ, ਜੋ ਟੀਚਾ ਹੁੰਦਾ, ਉਹਦੇ ਵਿੱਚ ਕੋਈ ਨਾ ਕੋਈ ਅੜਿੱਕਾ ਲਾ ਸਕਦੇ ਆ ਜਿਹੜੇ ਤੁਹਾਡੇ ਤੋਂ ਜੈਲਸ ਕਰਦੇ ਆ, ਠੀਕ ਹੈ ਜੀ। ਇਹ ਵੀ ਸੀਕ੍ਰੇਟ ਰੱਖਿਆ ਕਰੋ, ਇਹ ਵੀ ਆਪਣੀ ਲਾਈਫ 'ਚ ਇੱਕ ਗੱਲ ਪੱਕੀ ਕਰ ਲਓ ਵੀ ਕਿਸੇ ਨਾਲ ਸ਼ੇਅਰ ਨਹੀਂ ਕਰਨੀ। ਨੰਬਰ 3 ਤੇ ਇਹ ਚੀਜ਼ ਨੋਟ ਕਰ ਲਓ ਕਿ ਅੱਜ ਦੇ ਸਮੇਂ 'ਚ ਪੈਸਾ ਪ੍ਰਧਾਨ ਆ ਜੀ, ਠੀਕ ਹੈ ਜੀ। ਕੋਈ ਮੰਨੇ ਚਾਹੇ ਨਾ ਮੰਨੇ, ਜਿਹਦੇ ਜੇਬ 'ਚ ਪੈਸਾ ਆ ਉਹਦੀ ਬੱਲੇ ਬੱਲੇ ਹੁੰਦੀ ਆ, ਠੀਕ ਹੈ ਜੀ। ਜਿਹਦੀ ਜੇਬ 'ਚ ਪੈਸਾ ਨਹੀਂ ਹੈਗਾ, ਲੋਕੀ ਦੂਰੋਂ ਹੀ ਮੂੰਹ ਮੋੜ ਕੇ ਲੰਘ ਜਾਂਦੇ ਆ, ਦੂਰੋਂ ਹੀ ਹੱਥ ਹਿਲਾ ਕੇ ਚਲੇ ਜਾਂਦੇ ਆ। ਸੋ ਕੋਸ਼ਿਸ਼ ਕਰੋ ਵਧੀਆ ਸਕਿੱਲ ਤੇ ਕੰਮ ਕਰੋ, ਵਧੀਆ ਆਪਣੀ ਜੋਬ ਨੂੰ, ਚਾਹੇ ਜੇ ਤੁਸੀਂ ਜੋਬ ਕਰਦੇ ਹੋ ਜਾਂ ਬਿਜ਼ਨਸ ਕਰਦੇ ਹੋ, ਜਿੰਨਾ ਹੋ ਸਕਦਾ ਵਧਾਓ, ਉਹ 'ਤੇ ਖੂਬ ਮਿਹਨਤ ਕਰੋ ਤੇ ਖੂਬ ਪੈਸਾ ਕਮਾਓ, ਇਹ ਬਹੁਤ ਜ਼ਰੂਰੀ ਆ। ਸੋ ਦੋਸਤੋ, ਇਹ ਤਿੰਨ ਚੀਜ਼ਾਂ ਨੂੰ ਆਪਣੀ ਜ਼ਿੰਦਗੀ 'ਚ ਪੱਕੀ ਤਰ੍ਹਾਂ ਅਪਲਾਈ ਕਰ ਲਓਗੇ ਤਾਂ ਤੁਹਾਡੀ ਜ਼ਿੰਦਗੀ ਦੇਖੋ ਕਿੰਨੀ ਖੂਬਸੂਰਤ, ਕਿੰਨੀ ਵਧੀਆ ਬਣ ਜਾਏਗੀ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।